ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Kahaniyan jk channel ਤੇ। ਇੱਕ ਮੁੰਡਾ ਆਪਣੇ ਭੈਣ ਦੇ ਵਿਆਹ ਲਈ ਘਰ ਵੇਚ ਦਿੰਦਾ ਹੈ। ਜਿਹੜੀ ਭੈਣ ਹੈ, ਉਹ ਆਪਣੇ ਭਰਾ ਨੂੰ ਇੱਕ ਚਿੱਠੀ ਦਿੰਦੀ ਹੈ, ਜੋ ਵਿਦਾਈ ਤੋਂ ਬਾਅਦ ਇਕੱਲੇ ਪੜ੍ਹਨ ਲਈ ਕਹਿੰਦੀ ਹੈ। ਜਦੋਂ ਚਿੱਠੀ ਖੋਲ੍ਹੀ ਤਾਂ ਉਸ ਦਾ ਭਰਾ ਧਾਹਾਂ ਮਾਰ-ਮਾਰ ਰੋਇਆ। ਕੀ ਸੀ ਉਸ ਚਿੱਠੀ ਵਿੱਚ? ਇੱਕ ਪਰਿਵਾਰ ਹਰਿਆਣਾ ਵਿੱਚ ਰਹਿੰਦਾ ਸੀ, ਸਧਾਰਨ ਪਰਿਵਾਰ ਦੀ ਤਰ੍ਹਾਂ। ਉਹਨਾਂ ਦੇ ਮਾਂ-ਬਾਪ ਦੀ ਘੱਟ ਉਮਰ ਵਿੱਚ ਮੌਤ ਹੋ ਜਾਂਦੀ ਹੈ। ਉਸ ਵੇਲੇ ਸੋਨੂ ਦੀ ਉਮਰ 12 ਸਾਲ ਤੇ ਮੀਰਾ ਦੀ ਉਮਰ 6 ਸਾਲ ਸੀ। ਉਹ ਦੋਵੇਂ ਭੈਣ ਭਰਾ ਛੋਟੀ ਉਮਰ ਵਿੱਚ ਅਨਾਥ ਹੋ ਜਾਂਦੇ ਸਨ। ਸੋਨੂ ਇੰਨੀ ਘੱਟ ਉਮਰ ਵਿੱਚ ਹੀ ਉਮਰ ਤੋਂ ਜ਼ਿਆਦਾ ਹੀ ਸਿਆਣਾ ਬਣ ਜਾਂਦਾ ਹੈ। ਉਹ ਆਪਣੀ ਭੈਣ ਦੀ ਪੜ੍ਹਾਈ ਲਈ ਛੋਟੀ ਉਮਰ ਵਿੱਚ ਹੀ ਲੋਕਾਂ ਨਾਲ ਖੇਤਾਂ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਫਿਰ ਘਰ ਦਾ ਕੰਮ ਵੀ ਕਰਦਾ ਹੈ। ਮੀਰਾ ਦੀ ਦੇਖਭਾਲ ਤੇ ਪੜ੍ਹਾਈ ਨੇ ਉਸਨੂੰ ਹੋਰ ਵੀ ਜ਼ਿਆਦਾ ਸਮਝਦਾਰ ਬਣਾ ਦਿੱਤਾ। ਇਹ ਸਭ ਮੀਰਾ ਦੇਖਦੀ। ਜਦੋਂ ਸਕੂਲ ਵਿੱਚ ਉਸ ਦੀਆਂ ਸਹੇਲੀਆਂ ਗੱਲਾਂ ਕਰਦੀਆਂ ਕਿ ਪਾਪਾ ਜਦੋਂ ਕੰਮ ਤੋਂ ਆਉਂਦੇ ਹਨ ਤਾਂ ਮੰਮੀ ਪਾਣੀ ਦਿੰਦੀ ਹੈ, ਤਾਂ ਉਹ ਇਹ ਸੁਣਦੀ ਤਾਂ ਘਰ ਆ ਕੇ ਸੋਚਦੀ ਕਿ ਉਸਦਾ ਭਰਾ ਵੀ ਉਸ ਲਈ ਇੰਨਾ ਕੰਮ ਕਰਦਾ ਹੈ। ਤਾਂ ਸ਼ਾਮ ਨੂੰ ਜਦੋਂ ਉਸਦਾ ਭਰਾ ਕੰਮ ਤੋਂ ਆਉਂਦਾ ਹੈ ਤਾਂ ਉਹ ਪਾਣੀ ਦਿੰਦੀ, ਭਰਾ ਉਸਦਾ ਖੁਸ਼ ਹੋ ਜਾਂਦਾ। ਸੋਨੂ ਆਪਣੀ ਉਮਰ ਦੇ ਹਿਸਾਬ ਨਾਲ ਵੱਡਾ ਹੋ ਰਿਹਾ ਸੀ ਤੇ ਮੀਰਾ ਵੀ। ਦੋਵੇਂ ਭੈਣ ਭਰਾ ਇੱਕ ਦੂਜੇ 'ਤੇ ਪੂਰਾ ਵਿਸ਼ਵਾਸ ਕਰਦੇ। ਸੋਨੂ ਆਪਣੀ ਭੈਣ ਨੂੰ ਪੜ੍ਹਾਉਣਾ ਚਾਹੁੰਦਾ ਸੀ, ਇਸ ਲਈ ਉਹ ਦਿਨ ਰਾਤ ਮਿਹਨਤ ਕਰਦਾ ਸੀ। ਮੀਰਾ ਵੀ ਆਪਣੇ ਭਰਾ ਦੇ ਘਰ ਦੇ ਕੰਮ ਵਿੱਚ ਮਦਦ ਕਰਵਾਉਂਦੀ ਸੀ। ਹੌਲੀ-ਹੌਲੀ ਉਹ ਸਾਰੇ ਕੰਮ ਸਿੱਖ ਗਈ ਤੇ ਹੁਣ ਮੀਰਾ ਦੀ ਪੜ੍ਹਾਈ ਵੀ ਪੂਰੀ ਹੋ ਗਈ। ਲੋਕ ਸੋਨੂ ਨੂੰ ਕਹਿਣ ਲੱਗੇ, ਮੀਰਾ ਵੱਡੀ ਹੋ ਗਈ, ਇਸ ਦਾ ਵਿਆਹ ਕਰ ਦੇ। ਮੀਰਾ ਆਪਣੇ ਭਰਾ ਨੂੰ ਕਹਿੰਦੀ, ਮੈਂ ਅੱਗੇ ਪੜ੍ਹਨਾ ਚਾਹੁੰਦੀ ਹਾਂ। ਤਾਂ ਸੋਨੂ ਕਹਿੰਦਾ, ਮੀਰਾ, ਮੈਂ ਤੇਰਾ ਵਿਆਹ ਕਰਨਾ ਚਾਹੁੰਦਾ ਹਾਂ ਤਾਂ ਕਿ ਮੈਂ ਆਪਣੀ ਵੱਡੀ ਜ਼ਿੰਮੇਵਾਰੀ ਨਿਭਾ ਸਕਾਂ। ਤੂੰ ਮੇਰੇ 'ਤੇ ਬੋਝ ਨਹੀਂ, ਮੇਰੀ ਜ਼ਿੰਮੇਵਾਰੀ ਹੈ। ਕਈ ਮੁੰਡੇ ਵਿਆਹ ਤੋਂ ਬਾਅਦ ਵੀ ਆਪਣੀਆਂ ਪਤਨੀਆਂ ਨੂੰ ਪੜ੍ਹਾਉਂਦੇ ਹਨ। ਮੈਂ ਤੇਰਾ ਵਿਆਹ ਵੀ ਵਧੀਆ ਘਰ ਵਿੱਚ ਕਰਾਂਗਾ। ਮੀਰਾ ਚੁੱਪ ਹੋ ਜਾਂਦੀ। ਇਸ ਤਰ੍ਹਾਂ ਹੀ ਇੱਕ ਰਿਸ਼ਤਾ ਆਉਂਦਾ, ਪਰਮ ਨਾਮ ਦਾ ਮੁੰਡਾ, ਜੋ ਬੈਂਕ ਵਿੱਚ ਮੈਨੇਜਰ ਹੁੰਦਾ ਹੈ। ਉਸ ਨੂੰ ਇੱਕ ਸੋਹਣੀ ਤੇ ਪੜ੍ਹੀ ਲਿਖੀ ਕੁੜੀ ਚਾਹੀਦੀ ਸੀ ਤੇ ਮੀਰਾ ਵਿੱਚ ਇਹ ਦੋਵੇਂ ਗੁਣ ਸਨ। ਸੋਨੂ ਨੂੰ ਇਹ ਰਿਸ਼ਤਾ ਮਨਜ਼ੂਰ ਕਰ ਲੈਂਦਾ ਤੇ ਪਰਮ ਵੀ। ਉਹ ਸੋਚਦਾ, ਜਿਸ ਦਾ ਭਰਾ ਬਿਨਾਂ ਮਾਂ-ਬਾਪ ਦੇ ਇੰਨਾ ਸਿਆਣਾ ਹੈ, ਕੁੜੀ ਵੀ ਸਿਆਣੀ ਹੀ ਹੋਵੇਗੀ। ਫਿਰ ਮੀਰਾ ਤੇ ਪਰਮ ਦਾ ਸ਼ਗਨ ਪੈ ਜਾਂਦਾ ਹੈ। ਥੋੜ੍ਹੀ ਬਹੁਤ ਗੱਲਬਾਤ ਬਾਅਦ ਵਿਆਹ ਦੀ ਤਰੀਕ ਫਿਕਸ ਕਰ ਦਿੱਤੀ ਜਾਂਦੀ ਹੈ। ਮੀਰਾ ਆਪਣੇ ਭਰਾ ਨੂੰ ਕਹਿੰਦੀ ਹੈ, ਜੇ ਸਾਡੇ ਮਾਂ-ਬਾਪ ਹੁੰਦੇ ਤਾਂ ਮੈਂ ਆਪਣਾ ਖੁਦ ਦਾ ਲਹਿੰਗਾ ਬਣਾਉਂਦੀ, ਆਪਣੇ ਗਹਿਣੇ ਬਣਾਉਂਦੀ, ਇੱਕ ਵੱਡੇ ਹੋਟਲ ਵਿੱਚ ਵਿਆਹ ਕਰਵਾਉਂਦੀ। ਸੋਨੂ ਹੱਸ ਪੈਂਦਾ ਹੈ ਤੇ ਸੋਚਦਾ ਹੈ, ਮੈਂ ਆਪਣੀ ਭੈਣ ਦੀ ਹਰ ਖੁਆਇਸ਼ ਪੂਰੀ ਕਰਾਂਗਾ। ਉਹ ਆਪਣਾ ਘਰ ਵੇਚਣ ਦਾ ਮਨ ਬਣਾ ਲੈਂਦਾ ਹੈ। ਘਰ ਪ੍ਰਾਪਰਟੀ ਡੀਲਰ ਨੂੰ ਬੁਲਾ ਲੈਂਦਾ ਤੇ ਮੀਰਾ ਨੂੰ ਕਹਿੰਦਾ, ਤੂੰ ਚਾਹ ਬਣਾ ਕੇ ਲੈ ਆ। ਉਹ ਡੀਲਰ ਨੂੰ ਕਹਿੰਦਾ ਹੈ, ਘਰ ਵੇਚਣ ਦੀ ਗੱਲ ਕਿਸੇ ਨੂੰ ਨਾ ਦੱਸੀਂ। ਉਹਨਾਂ ਵਿਚਾਲੇ ਪੈਸਿਆਂ ਦੀ ਗੱਲ ਹੁੰਦੀ ਹੈ। ਸੋਨੂ 15 ਲੱਖ ਵਿੱਚ ਘਰ ਵੇਚ ਦਿੰਦਾ ਹੈ। 8 ਲੱਖ ਹੁਣ ਲੈ ਲੈਂਦਾ ਤੇ ਬਾਕੀ ਚਾਬੀ ਦੇਣ ਸਮੇਂ। ਉਹ ਕਹਿੰਦਾ, ਮੇਰੀ ਭੈਣ ਇੱਥੋਂ ਹੀ ਵਿਦਾ ਹੋਵੇਗੀ ਤੇ ਬਾਅਦ ਵਿੱਚ ਤੂੰ ਚਾਬੀ ਲੈ ਜਾਈਂ।
ਇਹ ਸਾਰੀ ਗੱਲ ਮੀਰਾ ਸੁਣ ਲੈਂਦੀ ਹੈ, ਆਪਣੇ ਭਰਾ ਨੂੰ ਕੁਝ ਨਹੀਂ ਕਹਿੰਦੀ। ਉਸ ਨੂੰ ਸਭ ਕੁਝ ਪਤਾ ਹੁੰਦਾ ਹੈ। ਉਸਦਾ ਭਰਾ ਉਸਨੂੰ ਲਹਿੰਗਾ ਲੈਣ ਲਈ ਕਹਿੰਦਾ ਤਾਂ ਇਨਕਾਰ ਕਰਦੀ ਹੈ, ਪਰ ਆਖਿਰ ਉਸਦੀ ਪਸੰਦ ਅਨੁਸਾਰ ਸਭ ਕੁਝ ਖਰੀਦ ਲੈਂਦਾ ਹੈ। ਮੀਰਾ ਲੈ ਵੀ ਲੈਂਦੀ ਹੈ, ਪਰ ਉਸਦੇ ਦਿਲ ਵਿੱਚ ਉਦਾਸੀ ਹੁੰਦੀ ਹੈ। ਉਸ ਦਾ ਭਰਾ ਉਸ ਦੀ ਖੁਸ਼ੀ ਦੇ ਅੱਗੇ ਆਪਣਾ ਸਭ ਕੁਝ ਭੁੱਲ ਜਾਂਦਾ ਹੈ। ਵਿਆਹ ਦਾ ਦਿਨ ਆ ਜਾਂਦਾ ਹੈ। ਰਾਤ ਨੂੰ ਜਾਗੋ ਕੱਢੀ ਜਾਂਦੀ ਹੈ, ਸਾਰੇ ਨੱਚਦੇ ਹਨ। ਲੋਕ ਹੈਰਾਨ ਹੋ ਜਾਂਦੇ ਹਨ, ਇਕੱਲੇ ਭਰਾ ਨੇ ਇੰਨਾ ਕਰ ਦਿੱਤਾ। ਅਗਲੇ ਦਿਨ ਵਿਆਹ ਹੁੰਦਾ ਹੈ। ਵਿਦਾਈ ਦੇ ਵੇਲੇ ਸੋਨੂ ਆਪਣੀ ਭੈਣ ਨੂੰ ਮਿਲ ਕੇ ਬਹੁਤ ਰੋਂਦਾ ਹੈ। ਇੱਕ ਐਸਾ ਸੀਨ ਬਣ ਜਾਂਦਾ ਹੈ ਕਿ ਮੀਰਾ ਦੀ ਸੱਸ ਵੀ ਇਮੋਸ਼ਨਲ ਹੋ ਜਾਂਦੀ ਹੈ। ਮੀਰਾ ਨੂੰ ਗੱਡੀ ਵਿੱਚ ਬਿਠਾ ਦਿੱਤਾ ਜਾਂਦਾ ਹੈ। ਉਹ ਮੁੜ ਕੇ ਉਤਰਦੀ ਹੈ ਅਤੇ ਸੋਨੂ ਨੂੰ ਜੱਫੀ ਪਾ ਕੇ ਰੋਣ ਲੱਗ ਜਾਂਦੀ ਹੈ ਅਤੇ ਕਹਿੰਦੀ, ਹੁਣ ਨਾ ਰੋਣਾ। ਫਿਰ ਗੱਡੀ ਵਿੱਚ ਬੈਠ ਜਾਂਦੀ ਅਤੇ ਚਿੱਠੀ ਦਿੰਦੀ, ਕਹਿੰਦੀ, ਜਦੋਂ ਗੱਡੀ ਦੂਰ ਚਲੀ ਜਾਵੇ, ਅਕੇਲੇ ਪੜ੍ਹੀਂ। ਸਾਰੇ ਰਿਸ਼ਤੇਦਾਰ ਉੱਥੇ ਖੜ੍ਹੇ ਹੈਰਾਨ ਰਹਿ ਜਾਂਦੇ ਹਨ। ਵਿਦਾਈ ਤੋਂ ਬਾਅਦ ਸਭ ਆਪਣੇ ਘਰ ਚਲੇ ਜਾਂਦੇ ਹਨ। ਸੋਨੂ ਇਕੱਲਾ ਹੀ ਉੱਚੀ ਆਵਾਜ਼ ਵਿੱਚ ਰੋਂਦਾ ਹੈ। ਉਸ ਨੂੰ ਘਰ ਵੇਚਣ ਦਾ ਵੀ ਦੁੱਖ ਹੁੰਦਾ ਜੋ ਉਸਦੇ ਮਾਂ-ਬਾਪ ਦੀ ਆਖਰੀ ਨਿਸ਼ਾਨੀ ਹੁੰਦੀ ਹੈ। ਫਿਰ ਉਸ ਨੂੰ ਆਪਣੇ ਭੈਣ ਦੀ ਚਿੱਠੀ ਯਾਦ ਆਉਂਦੀ ਹੈ। ਉਹ ਪੜ੍ਹਦਾ ਹੈ ਅਤੇ ਇਮੋਸ਼ਨਲ ਹੋ ਜਾਂਦਾ ਹੈ। ਮੀਰਾ ਲਿਖਦੀ ਹੈ, ਵੀਰੇ, ਤੂੰ ਇੰਨਾ ਸਿਆਣਾ ਹੋ ਗਿਆ ਕਿ ਤੈਨੂੰ ਲੱਗਿਆ ਮੈਨੂੰ ਪਤਾ ਨਹੀਂ ਤੂੰ ਘਰ ਵੇਚਿਆ। ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ ਸਨ। ਮੈਂ ਤੇਰਾ ਹਰ ਦਰਦ ਸਮਝਦੀ ਹਾਂ। ਮੈਂ ਇਹ ਗੱਲ ਪਰਮ ਨਾਲ ਵੀ ਸਾਂਝੀ ਕੀਤੀ ਕਿ ਮੇਰਾ ਭਰਾ ਮੇਰੇ ਵਿਆਹ ਲਈ ਘਰ ਵੇਚ ਰਿਹਾ ਹੈ। ਪਰਮ ਕਹਿੰਦਾ, ਮੈਂ ਕਿਸੇ ਦਾ ਘਰ ਵੇਚ ਕੇ ਆਪਣਾ ਸੁੱਖ ਨਹੀਂ ਲੈ ਸਕਦਾ। ਅਸੀਂ ਦੋਵਾਂ ਨੇ ਤੇਰੇ ਲਈ ਨਵਾਂ ਘਰ ਖਰੀਦਿਆ। ਸ਼ਾਇਦ ਇਹ ਘਰ ਛੋਟਾ ਹੈ, ਪਰ ਇਸ ਵਿੱਚ ਹੀ ਤੇਰੇ ਸਾਰੇ ਸੁੱਖ ਵਸਣਗੇ। ਚਿੱਠੀ ਦੇ ਅੰਤ ਵਿੱਚ ਘਰ ਦੀ ਚਾਬੀ ਸੀ। ਚਿੱਠੀ ਦੇਖ ਕੇ ਸੋਨੂ ਵੀ ਖੁਸ਼ ਹੋ ਜਾਂਦਾ ਅਤੇ ਰੋਂਦਾ ਵੀ। ਉਸ ਰਾਤ ਉਹ ਸ਼ਾਂਤ ਨੀਂਦ ਸੌਂ ਜਾਂਦਾ। ਅਗਲੇ ਦਿਨ ਉਹ ਆਪਣੀ ਭੈਣ ਦੇ ਸਸੁਰਾਲ ਜਾਂਦਾ ਅਤੇ ਉਸ ਨੂੰ ਨਵੇਂ ਘਰ ਵਿੱਚ ਲੈ ਜਾਂਦੇ ਜੋ ਉਸ ਲਈ ਖਰੀਦਿਆ ਗਿਆ ਸੀ। ਉਸ ਵਿੱਚ ਹਰ ਚੀਜ਼ ਹੁੰਦੀ ਜੋ ਲੋੜੀਂਦੀ ਸੀ। ਉਹ ਉਸ ਨੂੰ ਕਹਿੰਦਾ ਕਿ ਮੈਂ ਤਾਂ ਮੀਰਾ ਤੈਨੂੰ ਕੁਛ ਦਿੱਤਾ ਹੀ ਨਹੀਂ। ਫਿਰ ਉਹ ਦੋਨੋਂ ਭੈਣ ਭਰਾ ਗਲ ਲੱਗ ਕੇ ਰੋਣ ਲੱਗ ਜਾਂਦੇ। ਪਰਮ ਸੋਨੂ ਨੂੰ ਕਹਿੰਦਾ ਕਿ ਮੈਂ ਕਦੇ ਵੀ ਮੀਰਾ ਦੀਆਂ ਅੱਖਾਂ ਵਿੱਚ ਹੰਝੂ ਨਹੀਂ ਆਉਣ ਦੇਵਾਂਗਾ। ਫਿਰ ਉਹ ਸੋਨੂ ਨੂੰ ਉੱਥੇ ਛੱਡ ਕੇ ਆਪਣੇ ਸਹੁਰੇ ਘਰ ਆ ਜਾਂਦੇ। ਬਾਅਦ ਵਿੱਚ ਉਹ ਆਪਣੇ ਭਰਾ ਲਈ ਇੱਕ ਸਧਾਰਨ ਕੁੜੀ ਵੇਖ ਕੇ ਉਸ ਦਾ ਵਿਆਹ ਕਰ ਦਿੰਦੀ। ਦੋਵੇਂ ਆਪਣੇ ਆਪਣੇ ਘਰ ਖੁਸ਼ ਰਹਿੰਦੇ। ਪਰਮ ਹੁਣ ਮੀਰਾ ਨੂੰ ਪੜ੍ਹਾਈ ਲਈ ਹੋਰ ਅੱਗੇ ਭੇਜ ਦਿੰਦਾ। ਮੀਰਾ ਦੀ ਸਟੱਡੀ ਪੂਰੀ ਹੋ ਜਾਂਦੀ। ਉਸ ਨੂੰ ਵੀ ਬੈਂਕ ਮੈਨੇਜਰ ਦੀ ਨੌਕਰੀ ਮਿਲ ਜਾਂਦੀ। ਉਹ ਆਪਣਾ ਪੁਰਾਣਾ ਘਰ ਵੀ ਖਰੀਦ ਲੈਂਦੀ ਜੋ ਉਸਦੇ ਮਾਂ-ਬਾਪ ਦੀ ਆਖਰੀ ਨਿਸ਼ਾਨੀ ਸੀ। ਦੋਵੇਂ ਭੈਣ ਭਰਾ ਨੇ ਇੱਕ ਦੂਜੇ ਦੇ ਵਿਸ਼ਵਾਸ ਨਾਲ ਆਪਣੀ ਅਨਾਥ ਜ਼ਿੰਦਗੀ ਬਹੁਤ ਜੀ ਲਈ। ਉਹ ਬਹੁਤ ਹੀ ਘੱਟ ਉਮਰ ਵਿੱਚ ਦੋਨੋਂ ਭੈਣ ਭਰਾ ਸਮਝਦਾਰ ਹੋ ਜਾਂਦੇ। ਧੰਨਵਾਦ। Please subscribe Kahaniyan JK channel and comment, like, share ਜ਼ਰੂਰ ਕਰਿਓ ਜੇ ਤੁਹਾਨੂੰ ਸਟੋਰੀ ਵਧੀਆ ਲੱਗੀ।